ਪੰਜਾਬ ਰੋਡਵੇਜ਼ ਹਾਈਡਰੋਬੱਸ ਪੀਆਰਟੀਸੀ ਕੰਟਰੈਕਟਰ ਵਰਕਰਸ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੀਆਰਟੀਸੀ ਦੇ ਮੁੱਖ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹਰਕੇਸ਼ ਵਿੱਕੀ ਨੇ ਕਿਹਾ ਹੈ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ ਅੱਜ ਦਾ ਧਰਨਾ ਪੀਆਰਟੀਸੀ ਵਿਭਾਗ ਵਿੱਚ ਕਲਰਕ ਦੀ ਨਾਜਾਇਜ਼ ਤਰੱਕੀ ਨੂੰ ਲੈ ਕੇ ਇਸ ਤੋਂ ਇਲਾਵਾ ਸਾਡੇ ਕੁਝ ਸਾਥੀ ਜਿਨ੍ਹਾਂ ਨੂੰ ਨੌਕਰੀ ਤੋਂ ਬਰਖਾਸ ਕੀਤਾ ਗਿਆ ਸੀ ਉਹਨਾਂ ਸਾਰੇ ਡਰਾਈਵਰ ਕੰਡਕਟਰਾਂ ਨੂੰ ਮੁੜ ਨੌਕਰੀ ਉੱਤੇ ਰੱਖਣ ਦੇ ਲਈ ਸਰਕਾਰ ਵੱਲੋਂ ਪੀ ਆਰਟੀਸੀ ਵਿਭਾਗ ਨੂੰ ਨੋਟਿਸ ਜਾਰੀ ਕੀਤਾ ਗਿਆ ਸੀ ਪਰ ਅੱਜ ਤੱਕ ਵਿਭਾਗ ਨੇ ਉਹਨਾਂ ਪਰ ਖਾਸ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਉਹਨਾਂ ਕਿਹਾ ਹੈ ਕਿ ਅਸੀਂ ਸਰਕਾਰ ਨੂੰ ਗਲਤ ਸਮਝ ਰਹੇ ਹਾਂ ਜਦਕਿ ਇਸ ਦੇ ਉਲਟ ਪੀ ਆਰਟੀਸੀ ਵਿਭਾਗ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਹਾਂ ਜੀ ਪ੍ਰਧਾਨ ਜੀ ਤੁਸੀਂ ਧਰਨਾ ਲਾਇਆ ਜਿਹੜਾ ਇਸ ਦੇ ਬਾਰੇ ਜਾਣਕਾਰੀ ਦਿਓ ਮਨਾ ਹਰਕੇਸ਼ ਕੁਮਾਰ ਵਿੱਟੇ ਦੀ ਪੰਜਾਬ ਰੂਮੀਰ ਪੰਜਾਬ ਯੂਨੀਵਰਸਿਟੀ ਆਰਟੀਸੀ ਕੰਟਰੈਕਟ ਵਰਕ ਯੂਨੀਅਨ ਦਾ ਸ਼ੂਕੇ ਦਾ ਮੀਤ ਪ੍ਰਧਾਨ ਹੈ ਇੱਕ ਤਾਂ ਸਾਡੇ ਜਿਹੜੇ ਸਾਥੀ ਆ ਡਿਲੀਵਰੀਕਲ ਸਟਾਫ ਦੇ ਉਹਨਾਂ ਦੀਆਂ ਨਜਾਇਜ਼ ਬਤਿਆਈਆਂ ਗਈਆਂ ਨੇ ਵਿੱਟੇ ਸੀ ਕਾਫੀ ਲੰਬੇ ਸਮੇਂ ਤੋਂ ਮੰਗ ਰੱਖੀ ਸੀਗੀ ਜਿਹੜੇ ਸਾਡੇ ਸਾਥੀ ਨੌਕਰੀوں ਤੋਂ ਫਾਰ ਕਰ ਦਿੱਤੇ ਗਏ ਸੀ ਸਰਕਾਰ ਵੱਲੋਂ ਪੱਤਰ ਜਾਰੀ ਕਰਿਆ ਸੀਗਾ ਮੈਨੇਜਮੈਂਟ ਨੂੰ ਚਿਹੇ ਉਹ ਰੂਲੀਜ਼ਿੰਗ ਮੈਨੇਜਮੈਂਟ ਅੱਛੀ ਆ ਕਿ ਇਹ ਮੈਨਾਂ ਨੂੰ ਇੱਕ ਮੌਕਾ ਦੇ ਕੇ ਡਿਊਟੀਆਂ ਤੇ ਪਾਇਆ ਪਰ ਪੀਆਰਟੀ ਦੀ ਮੈਨੇਜਮੈਂਟ ਵੱਲੋਂ ਤਾਨਾ ਕਾਣੀ ਕੀਤੀ ਜਾ ਰਹੀ ਹੈ ਜਿਹੜੇ ਸਾਥੀ ਫਾਰ ਕਰ ਦਿੱਤੇ ਗਏ ਨੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਡਿਊਟੀਆਂ ਦੇ ਦਿੱਤੀਆਂ ਹੈ ਸੋ ਸਰਕਾਰ ਦੇ ਕਹਿਣ ਦੇ باوجود ਕਿਤੇ ਨਾ ਕਿਤੇ ਸਾਡੇ ਜਿਹੜੇ ਵਰਕਰ ਆ ਸਾਡੇ ਸਾਥੀ ਆ ਕਨੈਕਟਡ ਡਰਾਈਵਰ ਸਾਡੇ ਮਨਾਂ ਦੇ ਵਿੱਚ ਰੋਸ ਸੀਗਾ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਕੰਮ ਨਹੀਂ ਕਰ ਰਹੀ ਪਰ ਹੁਣ ਜਗ ਜाहिर ਹੋ ਗਿਆ ਕਿਉਂਕਿ ਜਿਹੜੇ ਅਧਿਕਾਰੀ ਆ ਮੈਨੇਜਮੈਂਟ ਦੇ ਉੱਚ ਅਧਿਕਾਰੀ ਆ ਇਹ ਜਾਣ ਬੁੱਝ ਕੇ ਸਰਕਾਰ ਨੂੰ ਬਦਨਾਮ ਕਰਨ ਲੱਗੇ ਹੋਏ ਆ ਜਿਹੜੇ ਸਾਡੇ ਸਾਥੀ ਆ ਉਹਨਾਂ ਨੂੰ ਡੋਗੀਆਂ ਤੇ ਨਹੀਂ ਪਰ ਸਾਡੇ ਜਿਹੜੇ ਸਾਥੀ ਡਿਊਟੀਆਂ ਕਰ ਰਹੇ ਆ ਅਣਥੱਕ ਮਿਹਨਤ ਕਰ ਰਹੇ ਆ ਪੂਰੀ ਲਗਨ ਨਾਲ ਕੰਮ ਕਰ ਰਹੇ ਆ ਉਹਨਾਂ ਨੂੰ ਜ ਬੁੱਝ ਕੇ ਬਿਨਾ ਕਿਸੇ ਵਿਜਾਦੋ ਬਦਲੀਆਂ ਕੀਤੀਆਂ ਜਾ ਰਹੀਆਂ ਨੇ ਮਾਨਸਿਕ ਤੌਰ ਤੇ ਟੌਰਚਰ ਕੀਤਾ ਜਾ ਰਿਹਾ ਜਿਸ ਦਾ ਜਥੇਬੰਦੀ ਨੇ ਪੂਰਨ ਤੌਰ ਤੇ ਵਿਰੋਧ ਕੀਤਾ ਅੱਜ ਅਸੀਂ ਧਰਨਾ ਲਾਇਆ ਸਾਨੂੰ ਸਾਡੇ ਮਾਨਯੋਗ ਐਮਰੀ ਸਾਹਿਬ ਨੇ ਮੀਟਿੰਗ ਲਈ ਬੁਲਾਇਆ ਸੀ ਪਰ ਲਗਭਗ ਜਿਹੜੀ ਮੀਟਿੰਗ ਹੈ ਉਹ ਬੇਸਿਕਾ ਰਹੀ ਹੈ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲਦਾ ਰਹੇ ਪਹਿਲੇ ਵੀ ਕੋਈ ਧਰਨਾ ਲਾਇਆ ਤੁਹਾਡੇ ਵੱਲੋਂ ਜਾਂ ਕੋਈ ਮੀਟਿੰਗ ਹੋਈ ਤੁਹਾਡੇ ਸਮੁੱਧੇ ਨਾਲ ਗਏ ਸਾਡੀਆਂ ਨੇ ਕਾਫੀ ਲੰਬੇ ਸਮੇਂ ਤੋਂ ਮੀਟਿੰਗਾਂ ਹੋਈਆਂ ਨੇ ਜਿਵੇਂ ਕਿ ਮੈਨੇਜਮੈਂਟ ਨਾਲ ਸਬ ਕਮੇਟੀ ਨਾਲ ਮਾਨਯੋਗ ਟਰਾਂਸਪੋਰਟ ਮੰਤਰੀ ਨਾਲ ਮਾਨਯੋਗ ਮੁੱਖ ਮੰਤਰੀ ਸਰੋਣਾ ਲੜੀਵਾਰ ਸਾਡੀਆਂ ਮੀਟਿੰਗਾਂ ਹੋਈਆਂ ਨੇ ਪੈਨਲ ਮੀਟਿੰਗਾਂ ਹੋਈਆਂ ਨੇ ਉਹ ਮੀਟਿੰਗਾਂ ਦੇ ਵਿੱਚ ਹੀ ਪੱਤਰ ਜਾਰੀ ਹੋਏ ਨੇ ਸਰਕਾਰ ਦੇ ਪਰ ਜਾਣ ਬੁੱਝ ਕੇ ਜਿਹੜੀ ਮੈਨੇਜਮੈਂਟ ਹੈ ਜਿਹੜੇ ਸਾਡੇ ਵਰਕਰਾਂ ਦੇ ਕੰਮ ਆ ਜਿਹੜੀਆਂ ਸਾਡੀਆਂ ਮੰਗਾਂ ਅੱਤੀ ਦੇ ਜਾਇਜ਼ ਮੰਗਾਂ ਉਹਨਾਂ ਨੂੰ ਠੁਕਰਾਰੀ ਹੈ ਉਹਨਾਂ ਨੂੰ ਪੂਰਾ ਨਹੀਂ ਕਰ ਰਹੀ ਜਿਸ ਕਰਕੇ ਜਿਹੜੇ ਸਾਨੂੰ ਰੋਸ ਪ੍ਰਦਰਸ਼ਨ ਹੈ ਉਹ ਕਰਨੇ ਪੈਦੇ ਅਗੇ ਕਿਰਨ ਨੀਤਿ ਰੇਗੀ ਕੋਰਾਂ ਇਹ ਕੋਈ ਸਾਡਾ ਅਸੀਂ ਸ਼ਾਂਤਮਈ ਪ੍ਰੋਗਰਾਮ ਕਰ ਰਹੇ ਆ ਧਰਮਾਲ ਹੋਰ ਗਿਆ ਪ੍ਰੋਟੈਸਟ ਕਰ ਰਹੇ ਆ ਤੇ ਅਸੀਂ ਮਾਨਜੋਗ ਮੁੱਖ ਮੰਤਰੀ ਸਾਹਿਬ ਤੋਂ ਮਾਨਜੋਗ ਟ੍ਰਾਂਸਪੋਰਟ ਮੰਤਰੀ ਸਾਹਿਬ ਤੋਂ ਉਮੀਦ ਕਰਦੇ ਆ ਵੀ ਜਿਹੜੀਆਂ ਅਦਿੱਤਾਂ ਉਹਨਾਂ ਨੇ ਕੀਤੀਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਜਿਹੜੀਆਂ ਬਦਲੀਆਂ ਕੀਤੀਆਂ ਉਹਨਾਂ ਨੂੰ ਤੁਰੰਤ ਤੌਰ ਤੇ ਰੱਦ ਕੀਤਾ ਜਾਵੇ ਤਾਂ ਜੋ ਅਸੀਂ ਦੁਬਾਰਾ ਫਿਰ ਆਪਣੀਆਂ ਕੰਮਾਂ ਤੇ ਜਾਈਏ ਤੇ ਪੀਆਰਪੀਸੀ ਲਈ ਅੰਤ ਤੱਕ ਮਿਹਨਤ ਕਰੀਏ ਆਪਣੇ ਵਿਭਾਗ ਨੂੰ ਵਾਅਦੇ ਵਾਲੇ ਪ੍ਰਧਾਨ ਜੀ ਹੁਣ ਜਿਵੇਂ ਮੀਟਿੰਗ ਹੋਈ ਹੈ ਤਾਂ ਕੀ ਸਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਤੁਹਾਨੂੰ ਦੇਖੋ ਜੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਜਿਹੜੀ ਸਾਡੀ ਮੀਟਿੰਗ ਹੋਈ ਹੈ ਬੇਸੀਟਾ ਹੋਈ ਹੈ ਉਹਨਾਂ ਨੇ ਕਿਤੇ ਨਾ ਕਿਤੇ ਖਾਣਾ ਪੂਰਤੀ ਵੱਲ ਗਏ ਨੇ ਉਹ ਤੇ ਸਾਡੀ ਜਿਹੜੀ ਮੇਨ ਮੰਗ ਸੀ ਵੀ ਜਿਹੜਾ ਸਰਕਾਰ ਨੇ ਹਦਾਇਤ ਕਰਤੀ ਉਹਦਾ ਕਰਕਟੂ ਜਿਹੜੀ ਸਰਕਾਰ ਨੇ ਜਿਹੜੀਆਂ ਤੁਸੀਂ ਨਜਾਇਜ਼ ਬਦਲੀਆਂ ਕੀਤੀਆਂ ਉਹ ਬਦਲੀਆਂ ਰਦ ਸਾਡੀਆਂ ਦੋ ਪ੍ਰਮੁੱਖ ਮੰਗਾ ਸੀਗੀਆਂ ਨਾਲ ਦੀ ਨਾਲ ਜਿਹੜੇ ਸਾਥੀ ਜਿਹੜੀ ਰਿਪੋਰਟ ਤੇ ਫਰਕ ਕਰੇ ਸੀ ਉਹਨਾਂ ਨੂੰ ਉਸੇ ਤਨਖਾਹ ਤੇ ਵਾਪਸ ਕਰੋ ਇਹ ਮੰਗਾ ਤੇ ਸਾਡੀ ਜੀਐਮਡੀ ਸਾਹਿਬ ਨਾਲ ਗੱਲਬਾਤ ਹੋ ਗਈ ਹੈ ਪਰ ਉਹ ਜਿਹੜੀਆਂ ਮੰਗਾ ਨੇ ਉਹਨਾਂ ਤੋਂ ਮੈਨੇਜਮੈਂਟ ਤੇ ਸਾਡੇ ਉੱਚ ਅਧਿਕਾਰੀ ਭਾਦੇ ਤੇ ਕਹੀ ਜਿਸ ਕਰਕੇ ਜਿਹੜਾ ਸਾਡਾ ਪ੍ਰੋਟੈਸਟ ਹੈ ਉਹ ਲਗਾਤਾਰ ਚੱਲ ਰਿਹਾ ਹੈ ਪ੍ਰਧਾਨ ਜੀ ਜੇ ਦੇਖਿਆ ਜਾਵੇ ਤਾਂ ਤੁਸੀਂ ਕਾਫੀ ਲੰਬੇ ਸਮੇਂ ਤੋਂ ਕਦੀ ਧਰਨੇ ਲਾਉਂਦੇ ਹੋ ਜਾਂ ਕਦੀ ਹਨਾ ਕਰਦੇ ਹੋ ਇਹਦਾ ਹੱਲ ਕਿਉਂ ਨਹੀਂ ਹੋ ਪਾਰਾ ਤਾਂ ਦੇਖੇਗੇ ਪਿੱਛੇ ਕੁਝ ਸਮੇਂ ਪਹਿਲੇ ਤਾਂ ਬਸਨ ਅੱਗ ਵੀ ਲੱਗ ਗਈ ਸੀਗੀ ਹੈ ਨਾ ਜੀ ਤਾਂ ਉਸ ਦੀ ਵੀ ਕੋਈ ਕਾਰਵਾਈ ਨਹੀਂ ਹੋ ਗਈ ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਦੇਖੋ ਜੀ ਤਰਨਾ ਪ੍ਰਦਰਸ਼ਨ ਇੱਕ ਅਲੱਗ ਚੀਜ਼ ਆ ਜਿਹੜੀ ਉਹ ਤੁਸੀਂ ਵਸਦੀ ਗੱਲ ਕਰਦੇ ਹੋ ਉਹ ਅਚਨਚੇਤ ਸੌਫਟ ਸਰਕਟ ਨਾਲ ਅੱਗ ਲੱਗੀ ਸੀਗੀ ਬਸ ਸਟੈਂਡ ਪਟਿਆਲੇ ਦੇ ਵਿੱਚ ਭਾਵੇਂ ਕੋਈ ਵੀ ਘਟਨਾ ਹੋਣ ਤੋਂ ਵੀ ਜਾਨਕਿ ਬਚ ਗਏ ਕੋਈ ਜਮਾਲੀ ਜ਼ਿਆਦਾ ਨੁਕਸਾਨ ਵੀ ਨਹੀਂ ਹੋਇਆ ਜਿਹੜੀ ਗੱਡੀ ਦਾ ਸੌਫਟ ਸਰਕਟ ਹੋਇਆ ਸੀ ਉਸ ਨੂੰ ਹੀ ਜ਼ਿਆਦਾ ਨੁਕਸਾਨ ਪਹੁੰਚਿਆ ਸੀ ਤੇ ਸਾਡੇ ਜਿਹੜੇ ਡਰਾਈਵਰ ਨੇਟਰ ਰਾਤ ਨੂੰ ਡਿਊਟੀ ਕਰਦੇ ਸੀਗੇ ਜਿਹੜੇ ਉੱਤੇ ਬੱਸਾਂ ਦੇ ਵਿੱਚ ਪਏ ਸੀ ਉਹਨਾਂ ਨੇ ਮਸਤੀ ਦੀ ਦਿਖਾ ਕੇ ਉਹ ਅੱਗ ਨੂੰ ਬੁਝਾਇਆ ਤੇ ਵੱਡਾ ਨੁਕਸਾਨ ਹੋਰ ਤੋਂ ਬਚਾਇਆ ਤੇ ਦੇਖੇਗਾ ਭਰਤਾਂਜੀ ਜਿਵੇਂ ਕਈ ਬੱਸਾਂ ਦਾ ਜਿਵੇਂ ਟਾਈਮ ਜਾਂ ਕਹਿੰਦੇ ਮੁਨਿਆਦ ਪੂਰੀ ਹੋ ਜਾਂਦੀ ਹੈ ਹਨ ਫਿਰ ਵੀ ਉਹ ਬੱਸਾਂ ਰੋਡ ਤੇ ਚੱਲ ਰਹੀਆਂ ਆ ਇਸ ਤਰੀਕੇ ਦੇ ਕੋਈ ਸਵਾਰੀ ਨੂੰ ਵੀ ਨੁਕਸਾਨ ਹੈ ਤੇ ਕੰਡਕਟਰ ਜਾਂ ਡਰਾਈਵਰ ਹਰ ਇੱਕ ਨੂੰ ਨੁਕਸਾਨ ਹੈ ਕਿਵੇਂ ਦੇਖੋਗੇ ਇਹਨੂੰ ਇੱਕੋ ਜੀ ਅਸੀਂ ਤਾਂ ਲੰਬੇ ਸਮੇਂ ਤੋਂ ਮੰਗ ਕਰਦੇ ਆਇਆ ਕਿ ਸਾਡੇ ਮਹਿਕਮੇ ਦੇ ਵਿੱਚ ਪੀਆਰਟੀਸੀ ਦੀ ਆਪਣੀ ਅਸਥਾ ਬਣੇ ਠੀਕ ਹੈ ਜੀ ਅਸੀਂ ਲਗਭਗ 3 ਸਾਲ ਹੋ ਗਏ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਦੁੱਖ ਦੀ ਗੱਲ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਸੀ ਵੀ ਵੱਡੇ ਘਰਾਣਿਆਂ ਦੀਆਂ ਬੱਸਾਂ ਅਸੀਂ ਖਿਹਾਰ ਕੇ ਉਹਨਾਂ ਉੱਪਰ ਡੰਗਰ ਬੰਨਾਂਗੇ ਉਹਨਾਂ ਦੀਆਂ ਖੁਰਗੀਆਂ ਬਣਾਵਾਂਗੇ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਆਰ ਫੋਰਸ ਦੇ ਮੁਲਾਜ਼ਮਾ ਉਹਨਾਂ ਨੂੰ ਕੋਨਟਰੈਕਟ ਤੇ ਕੱਢਾਂਗੇ ਜਿਹੜੇ ਠੇਕੇਦਾਰਾਂ ਬਚੂਲੇ ਇਹ ਮੰਤਰੀਆਂ ਛਤਰੀਆਂ ਨੇ ਰੱਖੇ ਹੋਏ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ ਪਰ ਦੁੱਖ ਦੀ ਗੱਲ ਹੈ ਵੀ ਇਹ ਸਰਕਾਰ ਵੀ ਪਿਛਲੀਆਂ ਸਰਕਾਰਾਂ ਵਾਂਗ ਉਸੇ ਰਾਹ ਤੇ ਚੱਲ ਪਈ ਆ ਕਿ ਅਸੀਂ ਪ੍ਰੋਟੈਸਟ ਕਰਨ ਲਈ ਤਰਵਰ ਤਿਆਰਾਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਆਉਣਗੀਆਂ ਚਾਹੇ ਉਹ ਵਿਧਾਨ ਸਭਾ ਦੀਆਂ ਨੇ ਚਾਹੇ ਉਹ ਪੰਚਾਇਤੀ ਇਲੈਕਸ਼ਨਾਂ ਨੇ ਚਾਹੇ ਨਗਰਪਾਲਿਕਾ ਦੀਆਂ ਨੇ ਜਿਹੜੀਆਂ ਵੀ ਇਲੈਕਸ਼ਨ ਆਉਣਗੀਆਂ ਜਿੱਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਇੱਕ ਦਰ ਵਾਰ ਨਹੀਂ ਕਰਦੇ ਸਾਥੀਆਂ ਨੂੰ ਰੈਗੂਲਰ ਨਹੀਂ ਕਰਦੇ ਪੀਆਰਟੀ ਦੀ ਆਪਣੀ ਮਾਲਕੀ ਦੀਆਂ ਬਸਾਂ ਨਹੀਂ ਪਾਉਂਦੇ ਤਾਂ ਅਸੀਂ ਪ੍ਰੋਟੈਸਟ ਕਰਾਂਗੇ ਜੀ ਅਸੀਂ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਲਗਾਤਾਰ ਚੱਲ ਜਾਈ ਠੀਕ ਦੇ ਨਾਮ ਹੈ ਅੱਜ ਦੀ ਮੈਂ ਪਾਲਬਸਟੀ ਆਰਸੀ ਕੰਟੈਕਟ ਲੀਨ ਮੈਂ ਵਰਕਰ ਦਾ ਸੁਭਾ ਨੂੰ ਉੱਪਰ ਦਾ ਹੈ ਤੇ ਪ੍ਰਧਾਨ ਅੱਜ ਧਰਨਾ ਲਾਇਆ ਤੁਹਾਡੇ ਵੱਲ ਜਿਹੜਾ ਧਰਨਾ ਲਾਉਣ ਲਈ ਸਾਨੂੰ ਅੱਜ ਮੈਨੇਜਮੈਂਟ ਆਪ ਹਜ਼ੂਰ ਕਰਦੀ ਹੈ ਕਿਉਂਕਿ ਦੂਸਰੀ ਸਰਕਾਰ ਜਿਹੜੀ ਮਸਲੇ ਮੰਦਾ ਬਣ ਚੁੱਕੀ ਜੇ ਸਾਡੇ ਸਾਥੀਏ ਜਿਨ੍ਹਾਂ ਨੂੰ ਇੱਕ ਤਾਂ ਮੌਕਾ ਦੇਣ ਲਈ ਸਰਕਾਰ ਨੇ ਹਾਂ ਕਰਤੀ ਪਰ ਉੱਥੇ ਐਮੈਂਡਮੈਂਟ ਰੋਡਵੇ ਜੋ ਸਾਥੀ ਪਾਰ ਹੈ ਗਿਆ ਰੁਕੀ ਤੇ ਪਰ ਜਿਹੜੀ ਪੀਆਰਡੀ ਐਮੈਂਡਮੈਂਟ ਹੈ ਉਹ ਜ਼ਿਆਦਾ ਪੈਸੇ ਵਸੂਲਣਾ ਚਾਹੁੰਦੀ ਹੈ ਇੱਕ ਹੀ ਸਾਡੇ ਸਾਥੀਆਂ ਨੂੰ ਕੌਮ ਤੋਂ ਗ੍ਰੇ ਕਰ ਰਹੀ ਹੈ ਉਸ ਤੋਂ ਬਾਅਦ ਇੱਕ ਸਾਡੇ ਸਾਥੀ ਦਾ ਜਿਹੜੇ ਆਪਣੇ ਕਲੈਰੀਕਲ ਸਟਾਫ ਦੇ ਨਾਲ ਦੀ ਕੰਮ ਕਰ ਰਹੇ ਸੀ ਵੀਲੇ ਇੱਥੋਂ 7-8 ਸਮੇਂ ਤੋਂ ਉਹਨਾਂ ਦੀਆਂ ਨਿਯਾਇਤ ਬਣੀਆਂ ਕਰ ਦਿੱਤੀਆਂ ਗਈਆਂ ਕਿ ਬਿਨਾਂ ਕਿਸੇ ਕਾਰਨ ਤੋਂ ਨਾ ਤਾਂ ਉਹਨਾਂ ਕੋਈ ਗਲਤੀ ਕੀਤੀ ਮਲਦੀਆਂ ਕਰਤੀਆਂ ਇੱਥੇ ਹੀ ਚੰਡੀਗੜ੍ਹ ਦੇ ਮੁੱਦੇ ਦੇ ਵਿੱਚ ਜਾਣ ਇੱਕ ਥੋੜੇ ਦੇ ਮਾਧਿਅਮ ਨਾਲ ਦੱਸਣਾ ਚਾਹੁੰਨਾ ਕਿ ਚੰਡੀਗੜ੍ਹ ਡੀਪੂ ਦੇ ਵਿੱਚ ਦੋ ਐਹੋ ਗ੍ਰਾਪਟ ਅਧਿਕਾਰੀ ਸੀ ਜਿਨ੍ਹਾਂ ਦੇ ਅਸੀਂ ਇੱਥੇ ਡੀਪੂ ਵਿੱਚ ਇੱਕ ਪਲੰਦਾ ਬਣਾ ਕੇ ਦਿੱਤਾ ਸੀ ਸਾਨੂੰ ਐਮਡੀਓ ਸਾਹਿਬ ਵੱਲੋਂ ਬਖਸ਼ਾਤ ਆਇਆਗਾ ਸੀ ਇਹਨਾਂ ਕਰਵਾਈ ਦਿੱਤੀ ਤਾਂ ਇਹ ਉਹਨਾਂ ਦੇ ਸਿਰਫ ਮਹੀਨਾ ਦੋ ਵਾਸਤੇ ਡੀਪੂ ਦੇ ਵਿੱਚੋਂ ਪਾਸਟੇਜ ਬਦਲੀ ਕੀਤੀ ਗਈ ਪਰ ਉਹਨਾਂ ਨੂੰ ਫਿਰ ਦੁਬਾਰਾ ਉੱਥੇ ਲਾ ਦਿੱਤਾ ਗਿਆ ਉਹਨਾਂ ਦੀ ਕੋਈ ਕਾਰਵਾਈ ਨਹੀਂ ਜਿਨ੍ਹਾਂ ਨੇ ਇਹਡੇ ਵੱਡੇ ਕਬਲੇ ਕੀਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਜਿਹੜੇ ਸਾਡੇ ਸਾਥੀ ਨੇ ਕੋਈ ਗਲਤੀ ਨਹੀਂ ਕੀਤੀ ਉਹਨਾਂ ਦੀ ਇਹਨਾਂ ਨੂੰ ਯਾਹ ਬਦਲੀਆਂ ਕਰਕੇ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰਤਾ ਇੱਕ ਥੋੜੇ ਮਾਧਿਅਮ ਨਾਲ ਪੀਲਰ ਜਿੰਦਗੀ ਦੀਆਂ ਨੇ ਉਹ ਸਾਥੀਆਂ ਦੀ ਕੀ 10 10 20 20 ਰੁਪਏ ਦੀ ਰਿਪੋਰਟ ਹੈ ਉਹਨਾਂ ਨੂੰ ਬਹਾਲ ਨਹੀਂ ਕਰ ਰਹੇ ਕਿਉਂਕਿ ਉਹਨਾਂ ਕੋਈ ਸਪਰਸ਼ਣੇਗੀ ਨਾ ਉਹਨਾਂ ਤੋਂ ਪੈਸਾ ਹੈ ਉਹਨਾਂ ਨੂੰ ਬਹਾਲ ਨਹੀਂ ਕਰ ਰਹੇ ਜਿਹੜੇ ਸਾਥੀ ਦੇ ਵੱਡੇ ਜਿਨ੍ਹਾਂ ਗਵਨ ਕੀਤੇ ਹੋਏ ਆ ਜਿਨ੍ਹਾਂ ਦੇ ਪਾਕਪਕ 600000 ਦੀਆਂ ਰਿਪੋਰਟਾਂ ਨੇ ਦਾਦਾ ਬਾਰ ਬਾਰ ਰਿਪੋਰਟਾਂ ਉਹਨਾਂ ਨੂੰ ਇਹ ਪੈਸੇ ਲੈ ਕੇ ਭਾਲ ਕਰਕੇ ਉਹਨਾਂ ਨੂੰ ਡਿਊਟੀਆਂ ਤੇ ਪਾ ਚੁੱਕੇ ਨੇ ਇਸ ਕਰਕੇ ਹੀ ਜਥੇਬੰਦੀ ਨੇ ਫੈਸਲਾ ਲਿਆ ਕਿ ਅਸੀਂ ਆਦਾ ਜੋ ਵੀ ਇਸ ਵਿੱਚ ਕਰਾਂਗੇ ਸਾਡੀ ਹੁਣ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ ਜਿਹੜੀ ਮੀਟਿੰਗ ਬੇਸਟ ਆ ਰਹੀ ਹੈ ਕਿ ਮੈਨੇਜਮੈਂਟ ਨਾਲ ਤ ਉਹ ਧਰਨਾ ਸ਼ਹਿਰ ਬਲੋ ਕਰਨ ਦੀ ਜੇ ਕਰਨਾ ਪਿਆ ਜੀ ਬਲੋ ਕਰਾ ਕੀ ਨਾਮ ਹੈ ਮਰਨਜੀਤ ਬਾਬਾ ਜੀ ਪੀਆਰਸੀ ਚੰਡੀਗੜ੍ਹ ਡਿਪੂ ਤੋਂ ਅਜਬਰਦਨ ਜੀ ਇਹ ਧਰਨਾ ਲਾਇਆ ਗਿਆ ਤੁਹਾਡੇ ਵੱਲੋਂ ਪੀਆਰਸੀ ਦੇ ਸਬੰਧ ਵਿੱਚ ਦੱਸੋ ਇੱਕ ਧਰਨਾ ਸਰ ਇੱਕ ਤਾਂ ਸਾਡੀਆਂ ਦੋ ਡਿਮਾਂਡਾਂ ਨੇ ਮੇਨ ਤੌਰ ਤੇ ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇੱਥੇ ਬੈਠੇ ਆ ਇੱਕ ਤਾਂ ਸਾਡੀ ਜੀ ਮੇਨ ਮੰਗ ਹੈ ਜਿਹੜੀ ਜਿਵੇਂ ਸਾਡੇ ਪਿਛਲੇ ਟਾਈਮਾਂ ਵਿੱਚ ਸਾਡੇ ਕੋਈ ਵਰਕਰ ਸਾਥੀ ਨੇ ਜੀ ਜਿਨ੍ਹਾਂ ਨੂੰ 10-10 12-12 ਸਾਲ ਜਿਨ੍ਹਾਂ ਨੂੰ ਹੋ ਗਿਆ ਤਕਰੀਬਨ ਡਿਊਟੀਆਂ ਮੈਗਨੇ ਦੇ ਵਿੱਚ ਕਰਦੇ ਆਣ ਪਰ ਉਹ ਕਿਤੇ ਨਾ ਕਿਤੇ ਛੋਟੀ ਮੋਡੀ ਗਲਤੀ ਕਰਕੇ ਕਿਉਂਕਿ ਰੋਡ ਤੇ ਸਾਰਾ ਦਿਨ ਡਿਊਟੀ ਕਰਨੀ 100 100 150 ਸਮਾਰੀ ਬੱਸ ਦੇ ਵਿੱਚ ਲੈ ਕੇ ਪੁੰਜਾ ਸਿੱਟੜ ਦੇ ਵਿੱਚ ਤੇ ਰੋਡ ਤੇ ਸਾਰਾ ਦਿਨ ਬੰਦੇ ਨੇ ਡਿਊਟੀ ਕਰਨੀ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਮਾੜੀ ਮੋਡੀ ਚਤਾਹੀ ਹੋ ਜਾਂਦੀ ਹੈ ਜਾਂ ਸਵਾਰੀ ਦੀ ਗਲਤੀ ਨਹੀਂ ਮੇਰੀ ਧੱਕੇ ਨਾਲ ਕਨੈਕਟਰ ਦੇ ਜਾਂ ਡਰਾਈਵਰ ਦੇ ਮਾਰ ਦੁੱਤੀ ਜਾਂਦੀ ਹੈ ਤਾਂ ਉਹ ਚੀਜ਼ਾਂ ਨੂੰ ਲੈ ਕੇ ਜਾਂ ਪਿਛਲੇ ਸਮੇਂ ਦੇ ਵਿੱਚੋ ਮਸ਼ੀਨਾਂ ਦੇ ਵਿੱਚ ਕੀ ਟੈਕਨੀਕਲ ਇਸ਼ੂ ਸੀਗਾ ਜਿਹੜਾ ਮਸ਼ੀਨਾਂ ਵਿੱਚੋਂ ਆਪਣੇ ਆਪ ਜਿਹੜੀਆਂ ਇੱਕ ਜ਼ੀਰੋ ਬੈਲੈਂਸ ਦੀਆਂ ਟਿਕਾ ਨਿਕਲ ਜਾਂਦੀਆਂ ਸੀ ਉਹ ਮਾਰਕਿਟ ਕਲੀਅੰਟ ਹੋਇਆ ਜਿਨ੍ਹਾਂ ਨੇ ਮੈਗਮੇ ਨੇ ਵੀ ਸਾਬਤ ਤੌਰ ਤੇ ਮੰਨਿਆ ਵੀ ਇਹ ਮਸ਼ੀਨਾਂ ਦਾ ਹੀ ਟੈਕਨੀਕਲ ਇਸ਼ੂ ਸੀ ਤਾਂ 10 12 ਸਾਲ ਦੇ ਮੁੱਛੀਏ ਬੰਦੇ ਤੋਂ ਦੋ ਤਿੰਨ ਗਲਤੀਆਂ ਕੋਈ ਇੱਕ ਦੋ ਬੰਦੇ ਨੇ ਕਰ ਲਈ ਅਣਜਾਣ ਪੁਨੇ ਦੇ ਵਿੱਚ ਤਰਗਾਵਾ ਕਰਦੇ ਸੀ ਅੱਜ ਦੇ ਟਾਈਮ 'ਚ ਵੀ ਮੰਗਾਏ ਜਿਹੇ ਦੌਰ ਦੇ ਵਿੱਚ ਕਰਦੇ ਰਗਾਵਾ ਦੇ ਵਰਕਰ ਕੰਮ ਕਰਦੇ ਆ ਤਾਂ ਉੱਥੇ ਗੁਜ਼ਾਰੇ ਕਰਨੇ ਮੁਸ਼ਕਲ ਸੀ ਤਾਂ ਬੰਦਿਆਂ ਨੇ ਚਲੋ ਇੱਕ ਦੋ ਗਲਤੀ ਕਰ ਲਈ ਇੱਕ ਦੋ ਜਿਵਾਰੀਆਂ ਦੇ ਵਿੱਚ ਜਿਆਦੇ ਜਵਾਰੀਆਂ ਔਨ ਕਰਕੇ ਉਹ ਵੀ ਕਿ ਚੌਥੀ ਜਿਹੜੀ ਪੋਰਸੀ ਮੰਨ ਲਓ ਮਸ਼ੀਨਾਂ ਦੇ ਵਿੱਚ ਟੈਕਨੀਕਲ ਇਸ਼ੂ ਪੈ ਗਿਆ ਤਾਂ ਉਹ ਜਿਹੜੇ ਵਰਕਰ ਸੀ ਵਿਭਾਗ ਨੇ ਰੁਕਤਾ ਤੋਂ ਜਿਹੜੇ ਡਿਊਟੀਆਂ ਤੋਂ ਬਾਹਰ ਕੇ ਕਰਦੇ ਪਰਮਨੈਂਟਲੀ ਤਾਂ ਅਸੀਂ ਪਿੱਛੇ ਸਰਕਾਰ ਨਾਲ ਮੀਟਿੰਗਾਂ ਕੀਤੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਰਕਾਰ ਤੋਂ ਜਿਹੜੀ ਉਹ ਇੱਕ ਗੁਹਾਰ ਦੇ ਤੌਰ ਤੇ ਅਸੀਂ ਮੰਗ ਬਣਵਾਈ ਵੀ ਜਿਹੜੇ ਵਰਕਰ ਸਰਸੀ ਸਾਡੇ ਦਾਤ ਤੋਂ 12 12 15 15 ਸਾਲ ਨਾਲ ਆ ਗਏ ਵਿਭਾਗ ਦੇ ਵਿੱਚੋਂ ਡਿਊਟੀਆਂ ਦੇ ਛੋਟੀ ਮੋਟੀ ਗਲਤੀ ਕਰਕੇ ਜਾਂ ਟੈਕਨੀਕਲ ਇਸ਼ੂ ਕਰਕੇ ਘਰੇ ਬੰਦਿਆਂ ਨੂੰ ਬਿਠਾਤਾ ਵੀ ਉਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਮੋ ਡਿਊਟੀ ਦੇ ਲਿਆ ਜਾਵੇ। ਕਿਾ ਸਰਕਾਰ ਨੇ ਜਿਹੜਾ ਮੈਗਮੈਂਟ ਆਰਡਰ ਕੀਤੇ ਸੀ ਵੀ ਉਹਨਾਂ ਨੂੰ ਇੱਕ ਮਰਜ਼ਾ ਦਿੱਤਾ ਜਾਵੇ। ਪਰ ਕਿਤੇ ਨਾ ਕਿਤੇ ਉਹ ਚੀਜ਼ ਤੋਂ ਮੈਨੇਜਮੈਂਟ ਜਿਹੜੀ ਸਾਡੀ ਪੀਆਰਡੀਸੀ ਦੀ ਭੱਜਦੀ ਨਜ਼ਰ ਆ ਰਹੀ ਆ ਅਸੀਂ। ਬੜੇ ਸਮੇਂ ਇਹਨਾਂ ਨੂੰ ਮੀਟਿੰਗਾਂ ਜਿੰਨੀਆਂ ਬੜੀ ਬਾਰੀ ਕਹੀ ਮਹਾਰਾਜ ਜੀ ਨਿਖਤੀ ਦੇ ਚੁੱਕੇ ਆ ਵੀ ਸਾਡੇ ਜਿਹੜੇ ਵਰਕਰਾਂ ਨੂੰ ਡਿਊਟੀ ਤੇ ਪਾਇਆ ਜਾਵੇ। ਪਰ ਉਹਨਾਂ ਨੂੰ ਸਰਕਾਰ ਜਿਹੜਾ ਕੈਮਰੇ ਸਰਕਾਰ ਦੇ باوجود ਵਿਭਾਗ ਉਹਨਾਂ ਨੂੰ ਆਨੰਛਮੀ ਕਰ ਰਿਹਾ ਰੂਟ ਦੇ ਪੌਂਡੀ ਜਿਹਦੇ ਰੋਸ ਵਜੋਂ ਅੱਜ ਅਸੀਂ ਇੱਥੇ ਬੈਠੇ ਆ ਤੇ ਦੂਜਾ ਮੁੱਦਾ ਇਹ ਸਾਡਾ ਕਲੈਰੀਕਲ ਸਟਾਫ ਜਿਹੜੇ ਸਾਡੇ ਭੈਣ ਭਰਾ ਇੱਥੇ ਡਿਊਟੀ ਕਰਦੇ ਆ ਕਲੈਰੀਕਲ ਸਾਹਿਬ ਦੇ ਵਿੱਚ ਵਧੀਆ ਮਿਹਨਤ ਕਰਦੇ ਆ ਇਮਾਨਦਾਰੀ ਨਾਲ ਆਪਣੀ ਨੌਕਰੀ ਕਰਦੇ ਆ ਤੇ ਉਹਨਾਂ ਨੂੰ ਜਿਵੇਂ ਕਹਿ ਦੀਏ ਆ ਪੱਕਾ ਤਨਖਾਹ ਦੇ ਵਰਕਰ ਨੇ ਕੰਮ ਕਰਨਾ ਪਰ ਉਹਦੀ ਜ਼ਰੂਰਤ ਦੇ ਮੁਤਾਬਕ 10-12 ਸਾਲ ਉਹਨਾਂ ਨੂੰ ਹੋ ਗਏ ਆ ਉਹਨਾਂ ਨੂੰ ਇੱਥੇ ਜਿਹੜੀ ਸਾਡੀ ਜਦੀਬੰਦੀ ਨੂੰ ਵੀ ਕੰਮ ਕਰਨ ਦੀ ਪਰ ਉਹਨਾਂ ਦਾ ਜਿਵੇਂ ਕਹਿ ਲੀ ਆਪਾਂ ਹੌਟਾਊਨ ਹੌਟਾਊਨ ਬਦਲ ਗਈ ਉਹਨਾਂ ਨੂੰ ਕਿਤੇ ਬਾਹਰ ਪਟਿਆਲਾ ਡਿੱਪੂ ਦੇ ਵਿੱਚ ਡਿਊਟੀ ਕਰਨ ਲਈ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਉਹ ਪਿਛਲੇ ਸਮੇਂ ਦੇ ਵਿੱਚ ਸਾਡੀ ਜਦੀਬੰਦੀ ਨਾਲ ਬੰਦੇ ਅਟੈਚ ਹੋਏ ਸੀ ਤੇ ਮੈਨੇਜਮੈਂਟ ਉਹ ਬੰਦਿਆਂ ਨੂੰ ਜਦੀਬੰਦੀ ਨਾਲ ਅਟੈਚ ਔਨ ਕਰਕੇ ਨਜਾਇਜ਼ ਤੌਰ ਤੇ ਟਾਰਗੇਟ ਕਰ ਰਹੀ ਹੈ ਜਿੱਤੇ ਰੋਜ਼ ਵਜੋਂ ਬੋਲੋ ਬੋਲੋ ਰੋਜ਼ ਵਜੋਂ ਅਸੀਂ ਜਿਹੜਾ ਅੱਜ ਇੱਥੇ ਧਰਨਾ ਮਜਾਰਾ ਕਰ ਜੇਕਰ ਇਹ ਸਾਡੀਆਂ ਮੰਗਾਂ ਮੈਨੇਜਮੈਂਟ ਵੱਲੋਂ ਮਨਜ਼ੂਰ ਨਹੀਂ ਹੁੰਦੀਆਂ ਤਾਂ ਜਿਹੜਾ ਅੱਗੇ ਦਾ ਐਕਸ਼ਨ ਅਸੀਂ ਇਹ ਤੋਂ ਐਲਾਨ ਕਰਾਂਗੇ ਤੇ ਕੱਲ ਨੂੰ ਵਰਕਰਾਂ ਦਾ ਪਤਾ ਕਰਕੇ ਅਸੀਂ ਹੋਰ ਵਰਕਰ ਲਿਆ ਕੇ ਦਰਿਆ ਦੇ ਵਿਢਾਵਾਂਗੇ ਤੇ ਜਿਹੜਾ ਦਿੱਪੂ ਦੇ ਵਿੱਚੋਂ ਬੱਸਾਂ ਦਾ ਆਪਰੇਸ਼ਨ ਆ ਉਹ ਬੰਦ ਕਰਕੇ ਪੂਰਨ ਤੌਰ ਤੇ ਅਸੀਂ ਕੋਈ ਰੂਟ ਬਲੌਕ ਕਰਨ ਲਈ ਜਾਂ ਪੂਰਾ ਪੰਜਾਬ ਜਿਹੜਾ ਉਹ ਆਵਾਜ਼ ਇਹ ਟੱਪ ਕਰਕੇ ਇੰਝ ਨਾ ਕੋਈ ਐਕਸ਼ਨ ਲਿਕਨ ਨਹੀਂ ਮਜੂਰ ਹੋਵਾਂਗੇ ਪਤਾ ਹੈ ਅੱਜ ਵੀ ਤੁਹਾਡੀ ਮੀਟਿੰਗ ਹੋਈ ਹੈ ਤਾਂ ਕੀ ਇਹ ਸ਼ਵਾਸਨ ਦਿੱਤਾ ਗਿਆ ਤੁਹਾਨੂੰ ਮੀਟਿੰਗ ਦੇ ਵਿੱਚ ਦੇਖੋ ਜੀ ਮੈਨੇਜਮੈਂਟ ਨੇ ਦਾ ਲਾਰੇ ਲਪੇ ਹੀ ਲਾਉਣਾ ਹੁੰਦੇ ਆ ਤੇ ਹੁਣ ਵੀ ਉਹ ਲਾਰੇ ਲਪੇ ਕਿਦਾਂ ਦੇ ਲੈ ਕੇ ਆਏ ਸੀ ਇਹ ਸਾਨੂੰ ਜਿਹੜਾ ਕਿਹਾ ਜਾ ਰਿਹਾ ਅਸੀਂ ਵੀ ਤੁਸੀਂ ਇਹ ਪੋਸਟਪੋਨ ਕਰ ਦਿਓ ਤੇ ਅਸੀਂ ਤੁਹਾਨੂੰ ਮਹਾਦੇਸ ਦਿਨ ਦਾ ਵੀ ਬਾਤ ਜਿਹੜੀ ਹੈ ਤੁਹਾਡੀਆਂ ਮੰਗਾਂ ਮਨਜ਼ੂਰ ਕਰ ਲਾਂਗੇ ਪਰ ਇਹ ਨਾਰੇ ਲਾਉਣ ਵਾਲੀ ਦੇ ਟਾਈਮ ਤੇ ਪਾਉਣ ਵਾਲੀ ਮੰਗਾਂ ਅਸੀਂ ਪਹਿਲਾਂ ਬੜੀ ਬੜੀ ਇਹਨਾਂ ਦੇ ਦਿਲਾਸੇ ਲੈ ਚੁੱਕੇ ਆ ਹੁਣ ਜਿਹੜਾ ਉਹ ਜੀਤੇ ਨਹੀਂ ਆਉਣਾ ਤੇ ਅਸੀਂ ਜਿਹੜਾ ਆਪਣਾ ਜਿਦੀਬੰਦੀ ਦਾ ਫੈਸਲਾ ਵੀ ਅਸੀਂ ਆਪਣਾ ਸੰਘਰਸ਼ ਅੱਗੇ ਵੱਲ ਵਧਾਵਾਂਗੇ ਜਿਹਨਾਂ ਜਿਹੜਾ ਮੰਗਾ ਮਨਜ਼ੂਰ ਨਹੀਂ ਹੁੰਦੀ ਠੀਕ ਹੈ